ਅੰਮ੍ਰਿਤਸਰ ਦੇ ਵਿੱਚ ਇੱਕ ਬਜ਼ੁਰਗ ਜੋੜੇ ਨੂੰ ਪਹਿਲਾਂ ਬੰਧਕ ਬਣਾਇਆ ਗਿਆ ਤੇ ਫਿਰ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸੋ ਅੰਮ੍ਰਿਤਸਰ ਦੇ ਵਿੱਚ ਆਏ ਦਿਨ ਲੁੱਟ ਦੀਆਂ ਘਟਨਾਵਾਂ ਨੇ ਜਿਹੜੀਆਂ ਵੱਧਦੀਆਂ ਜਾ ਰਹੀਆਂ ਨੇ। ਸੋ ਅੰਮ੍ਰਿਤਸਰ ਦੇ ਵਿੱਚ ਨਵੇਂ ਆਏ ਪੁਲਿਸ ਕਮਿਸ਼ਨਰ ਵੱਲੋਂ ਵੱਖ-ਵੱਖ ਥਾਣਿਆਂ ਦੇ ਪੁਲਿਸ ਅਧਿਕਾਰੀਆਂ ਦੇ ਤਬਾਦਲੇ ਕੀਤੇ ਗਏ ਨੇ ਤੇ ਪੁਲਿਸ ਸਟੇਸ਼ਨਾਂ ਦੇ ਵਿੱਚ ਕਾਫੀ ਸਖਤੀ ਵੀ ਦਿਖਾਈ ਜਾ ਰਹੀ ਹੈ। ਪਰ ਦੂਜੇ ਪਾਸੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਲੁੱਟ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਸੋ ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਪਾਸ਼ ਇਲਾਕੇ ਕੋਟ ਰੋਡ ਦਾ ਹੈ, ਜਿੱਥੇ ਇੱਕ ਬਜ਼ੁਰਗ ਜੋੜੇ ਨੂੰ ਘਰ ਦੇ ਵਿੱਚ ਹੀ ਬੰਧਕ ਬਣਾਇਆ ਗਿਆ ਤੇ ਚਾਰ ਲੁਟੇਰਿਆਂ ਵੱਲੋਂ ਘਰ ਦੇ ਵਿੱਚ 3 ਕਰੋੜ ਰੁਪਏ ਦੀ ਰਾਸ਼ੀ ਹੈ ਜਿਹੜੀ ਲੁੱਟ ਕੇ ਫਰਾਰ ਹੋਣ ਦਾ ਸਮਾਚਾਰ ਹੈ ਜਿਹੜਾ ਪ੍ਰਾਪਤ ਹੋ ਰਿਹਾ ਹੈ ਅਤੇ ਬਜ਼ੁਰਗ ਜੋੜੇ ਦੇ ਨਾਲ ਕੁੱਟਮਾਰ ਵੀ ਕੀਤੀ ਗਈ ਹੈ। ਸੋ ਪੀੜਤ ਬਜ਼ੁਰਗ ਜੋੜੇ ਨੇ ਦੱਸਿਆ ਕਿ ਸਵੇਰੇ 5 ਤੋਂ 6 ਵਜੇ ਦੇ ਕਰੀਬ ਚਾਰ ਲੁਟੇਰੇ ਕੰਧ ਟੱਪ ਕੇ ਘਰ ਦੇ ਵਿੱਚ ਦਾਖਲ ਹੋਏ ਨੇ ਤੇ ਇਹਨਾਂ ਲੁਟੇਰਿਆਂ ਵੱਲੋਂ ਉਹਨਾਂ ਨੂੰ ਬੰਧਕ ਬਣਾਇਆ ਗਿਆ ਤੇ ਘਰ ਦੇ ਵਿੱਚ ਹੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਬਜ਼ੁਰਗ ਔਰਤ ਦੇ ਹੱਥ ਨੇ ਜਿਹੜੇ ਖੋਲੇ ਤੇ ਉਸ ਤੋਂ ਬਾਅਦ ਲੁਟੇਰੇ ਫਰਾਰ ਹੋ ਗਏ ਨੇ, ਜਿਸ ਤੋਂ ਬਾਅਦ ਬਜ਼ੁਰਗ ਔਰਤ ਵੱਲੋਂ ਆਪਣੇ ਪਰਿਵਾਰ ਨੂੰ ਸੂਚਿਤ ਕੀਤਾ ਗਿਆ ਤੇ ਇਸ ਤੋਂ ਬਾਅਦ ਮੌਕੇ ਤੇ ਪੁਲਿਸ ਵੀ ਮਾਮਲੇ ਦੀ ਜਾਂਚ ਪੜਤਾਲ ਹੈ ਜਿਹੜੀ ਕਰ ਰਹੀ ਹੈ।
ਕੀ ਗੱਲ ਹੋਈ ਹੈ ਜੀ ਅੱਜ?
ਸਵੇਰੇ 4:30 ਵਜੇ ਦੇ ਟਾਈਮ ਤੇ ਕੋਈ ਲੁਟੇਰੇ ਆਏ ਨੇ। ਅਸੀਂ ਜਦੋਂ ਗੇਟ ਖੋਲ੍ਹਿਆ, ਉਹ ਸਾਡੇ ਅੰਦਰ ਹੀ ਕੰਧ ਟੱਪ ਕੇ ਆਏ ਹੋਏ ਸੀ ਪਹਿਲੇ, ਬਣਾ ਲਿੱਤਾ ਹੈ। ਤੇ ਜੋ ਵੀ ਉਹਨਾਂ ਦੇ ਹੱਥ ਲੱਗੀ ਚੀਜ਼, ਉਹ ਸਾਰੀ ਲੈ ਗਏ।
ਕਿੰਨੇ ਕਿੰਨੇ ਜਾਣੇ ਸੀ ਜਿਹੜੇ ਆਏ?
ਕੈਸ਼ ਵੀ ਲੈ ਗਏ ਤੇ ਗੋਲਡ ਵੀ ਲੈ ਗਏ ਨੇ ਤੇ ਮੇਰਾ ਲਾਇਸੈਂਸ ਰਿਵਾਲਵਰ ਸੀ, ਉਹ ਵੀ ਲੈ ਗਏ।
ਕਿੰਨੇ ਜਣੇ ਟੋਟਲ ਅੰਦਰ ਆਏ? ਕਿੰਨੇ ਜਣੇ ਆਏ ਸੀ ਟੋਟਲ?
ਐਕਟਿਵਾ ਵੀ ਲੈ ਗਏ। ਚਾਰ ਆਦਮੀ ਸੀ।
ਘਰ ਕੌਣ ਕੌਣ ਸੀ ਉਸ ਵੇਲੇ?
ਘਰ ਸੀ ਦੋਨੇ ਸੀ, ਵਾਈਫ ਮੇਰੀ ਤੇ ਮੈਂ ਸਾਂ ਦੋਨੋਂ।
ਕਿੰਨਾ ਕੁ ਕੈਸ਼ ਜਿਹੜਾ ਕਿੰਨਾ ਕੁ?
ਅੰਦਾਜ਼ਾ 3 ਕਰੋੜ ਦੇ ਕਰੀਬ ਹੈਗਾ ਹੈ, ਕੈਸ਼ ਵੀ ਤੇ ਗੋਲਡ ਵੀ।
ਜੀ, ਤੁਸੀਂ ਇਕੱਲੇ ਹੀ ਰਹਿੰਦੇ ਸੀ ਪਰਿਵਾਰ 'ਚ?
ਨਹੀਂ, ਬੇਟੇ ਰਹਿੰਦਾ ਸੀ, ਮੇਰਾ ਬੇਟਾ ਨਾਲ ਏ, ਬੇਟਾ ਨਾਲ ਪੋਤਰਾ ਪੋਤਰੀ, ਉਹ ਘੁੰਮਣ ਵਾਸਤੇ ਗਏ ਹੋਏ ਸੀ, ਚੰਡੀਗੜ੍ਹ ਗਏ ਸੀ।
ਜੀ।
ਉਹ ਫਿਰ 10 ਵਜੇ ਤੱਕ ਸਵੇਰੇ ਆ ਗਏ ਵਾਪਸ।
ਤੇ ਕਿਸੇ ਤੇ ਸ਼ੱਕ ਹੈਗਾ, ਕੋਈ ਘਰ 'ਚ ਕੰਮ ਕਰਨ ਵਾਲਾ ਜਾਂ ਕੋਈ ਡਰਾਈਵਰ?
ਨਹੀਂ, ਇਹੋ ਜਿਹਾ ਕੋਈ ਸਾਡੇ ਕੋਲ ਬੰਦਾ ਨਹੀਂ। ਸਾਨੂੰ 50 ਸਾਲ ਹੋ ਗਏ ਸਬਜ਼ੀ ਮੰਡੀ ਕੰਮ ਕਰਦੇ ਆ, ਇਹੋ ਜਿਹਾ ਕੋਈ ਬੰਦਾ ਨਹੀਂ। ਬੰਦੇ ਆੜਤ ਦਾ ਕੰਮ।
ਆੜ੍ਹਤ ਦਾ ਕੰਮ ਹੈ ਤੁਹਾਡਾ? ਜੀ, ਕਦੀ ਇਲਾਕੇ 'ਚ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰੀ?
ਨਾ, ਅੱਜ ਤੱਕ ਕੋਈ ਨਹੀਂ। 25 ਸਾਲ ਹੋ ਗਏ ਸਾਨੂੰ ਇੱਥੇ ਰਹਿੰਦੇ ਆ।
ਕੁੱਟਮਾਰ ਵੀ ਕੀਤੀ ਉਹਨਾਂ ਵੱਲੋਂ?
ਹਾਂ, ਕੁੱਟਮਾਰ ਪਹਿਲੇ ਉਹਨੇ ਕੀਤੀ ਵੀ ਜੇ ਤੁਸੀਂ ਰੌਲਾ ਪਾਓਗੇ ਕਰੋਗੇ ਤੇ ਇਹ ਗੋਲੀ ਮਾਰ ਦੇਣੀ।
ਜੀ, ਹਥਿਆਰ ਹੈਗੇ ਸੀ?
ਹਥਿਆਰਾਂ ਕੋਲ ਰਿਵਾਲਵਰ ਹੈਗਾ ਸੀ, ਪਿਸਟਲ ਹੈਗਾ ਸੀ ਜਾਂ ਰਿਵਾਲਵਰ ਵੇਖਿਆ ਨਹੀਂ।
ਤੁਹਾਡੇ ਕਿੰਨੇ, ਤੁਹਾਨੂੰ ਬੰਧਕ ਵੀ ਬਣਾਇਆ ਸੀ?
ਹਾਂ, ਬੰਧਕ ਬਣਾਇਆ।
ਜੀ।
ਹਾਂਜੀ।
ਠੀਕ ਹੈ, ਹੁਣ ਪੁਲਿਸ ਆਈ ਹੈ, ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਆਪਣੀ ਕਾਰਵਾਈ ਕਰ।
ਚਾਰ ਜਣੇ ਆਏ ਸੀ ਸਵੇਰੇ।
4:45 ਵਜੇ ਸਾਨੂੰ ਬੰਨ੍ਹਤਾ ਦੋਵਾਂ ਨੂੰ ਬੈੱਡ ਤੇ, ਸਾਰਾ ਕੁਝ ਲੈ ਗਏ ਲੁੱਟ ਕੇ, ਦਰਵਾਜ਼ੇ ਤੋੜ ਤੋੜ ਕੇ, ਲੋਕਰ ਲੁਕਰ ਸਭ ਕੁਝ ਤੋੜ ਕੇ ਲੈ ਗਏ। ਸੋਨਾ ਵੀ, ਪੈਸੇ ਵੀ।
ਦਰਵਾਜ਼ਾ ਖੁੱਲ੍ਹਾ ਸੀ?
ਐ ਮੈਂ ਖੋਲਿਆ ਦਰਵਾਜ਼ਾ, ਸਵੇਰੇ ਖੋਲੀ ਤਾਂ ਹੀ ਉੱਠਣਾ ਹੁੰਦਾ।
ਕੰਧ ਟੱਪ ਕੇ ਆਏ ਸੀ?
ਉਹ ਕੰਧ ਟੱਪ ਕੇ ਆਇਆ ਕਿ ਮੇਨ ਗੇਟ ਨਹੀਂ ਨਾ ਖੋਲਿਆ ਸੀ, ਉਹ ਲੋਕ ਲੱਗਾ ਸੀ।
ਕਿੰਨੇ ਦੀ ਲੁੱਟ ਹੋਈ?
ਫਿਰ ਜਦੋਂ, ਹਾਂਜੀ, ਲੁੱਟ ਤਾਂ ਬਹੁਤ ਹੋਈ ਰਾਜੇ, ਮੈਂ ਦੱਸ ਨਹੀਂ ਸਕਦੀ ਨਾ ਪਤਾ।
ਲੁੱਟ ਕਿੰਨੇ ਦੀ ਹੋਈ?
ਕੈਸ਼ ਵੀ ਲੈ ਗਏ ਨੇ, ਗਹਿਣੇ ਵੀ ਲੈ ਗਏ, ਜੁਐਲਰੀ ਵੀ ਸਾਰੀ।
ਜਿਹੜੀ ਲੁੱਟ ਕੀਤੀ, ਅਲਮਾਰੀ ਵਗੈਰਾ ਉਹਨਾਂ ਨੇ ਖੋਲੀ ਜਾਂ ਤੁਸੀਂ ਖੋਲੀ?
ਉਹਨਾਂ ਹੀ ਖੋਲੀ, ਸਾਨੂੰ ਤਾਂ ਬੰਨਤਾ ਸੀ ਉਹਨਾਂ ਤੋੜ ਤੇ ਲੋਕ ਸਾਰੇ ਤੋੜ ਦਿੱਤੇ ਆ।
ਕਿਸੇ ਦੇ ਸ਼ੱਕ ਕਿਸੇ ਤੇ ਸ਼ੱਕ ਹੋਵੇ ਤਾਂ?
ਕਿਸੇ ਤੇ ਸ਼ੱਕ ਨਹੀਂ।
ਤੁਹਾਨੂੰ ਕਿਸ ਤਰ੍ਹਾਂ ਖੋਲਿਆ?
ਜਦੋਂ ਇਹ ਚਲੇ ਗਏ ਨੇ, ਫਿਰ ਅਸੀਂ ਆਪਣੇ ਆਪ ਇੱਕ ਦੂਜੇ ਨੂੰ ਖੋਲਿਆ। ਮੇਰੇ ਹੱਥ ਖੋਲ ਗਏ ਸੀ ਨਾ, ਪੈਰ ਬੰਨੇ ਹੋਏ ਸੀ ਤੇ ਇਹਨਾਂ ਦੇ ਹੱਥ ਵੀ ਬੰਨੇ ਸੀ, ਪੈਰ ਵੀ ਬੰਨੇ ਸੀ। ਫਿਰ ਮੈਂ ਫਿਰ ਖੋਲਿਆ।
ਜਦੋਂ ਲੁੱਟ ਹੋਈ, ਪੁਲਿਸ ਕਿੰਨੀ ਦੇਰ ਬਾਅਦ ਆਈ?
ਪੁਲਿਸ ਆਈ ਨਹੀਂ 6 ਵਜੇ, ਉਹ 5:30 ਗਏ।
ਕਾਰ ਤੇ ਆਏ ਸੀ ਜਾਂ ਕੋਈ ਮੋਟਰਸਾਈਕਲ ਤੇ, ਕੁਝ ਪਤਾ ਲੱਗਾ ਬਾਹਰੋਂ ਕਿਸ ਚੀਜ਼ ਤੇ ਆਏ ਸੀ ਉਹ ਲੁਟੇਰੇ?
ਉਹ ਗੱਡੀ 'ਚ, ਕਾਰ ਅਸੀਂ ਨਹੀਂ ਵੇਖਿਆ। ਬਾਹਰ ਕੁੜੀ ਜਨਾਨੀਆਂ ਸੈਰ ਕਰਦੇ, ਉਹਨਾਂ ਕਿਹਾ ਗੱਡੀ ਲਾਈ ਸੀ ਉੱਥੇ ਪਿੱਛੇ। ਉਹਨਾਂ ਐਕਟਿਵਾ ਵੀ ਲੈ ਗਏ ਸਾਡਾ ਜਾਂਦੀ ਵਾਰ, ਬਲੈਰੋ ਦੀ ਚਾਬੀ ਵੀ ਲੈ ਗਏ।
ਤੇ ਤੁਸੀਂ ਕੋਈ ਮਗਰ ਨਾ ਜਾ ਸਕੋ ਇਸ ਲਈ।
ਆਹ।
ਇੱਥੇ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਜੀ ਵੀ ਜੋ ਵੀ ਇੱਥੇ ਇਹਨਾਂ ਦੇ ਨਾਲ ਘਰ ਦੇ ਵਿੱਚ ਲੁੱਟਮਾਰ ਹੋਈ ਆ, ਉਹਦੇ ਸੰਬੰਧੀ ਅਸੀਂ ਤਫਤੀਸ਼ ਕਰ ਰਹੇ ਹਾਂ।
ਇਹ ਲੁੱਟ ਕਿੰਨੇ ਕੁ ਦੀ ਹੋਈ, ਕੁਝ ਪਤਾ ਚੱਲਿਆ ਜੀ ਹਾਲੇ ਤੱਕ?
ਇਹ ਹਾਲੇ ਕੋਈ ਕਰੀਬ ਕਨਫਰਮ ਨਹੀਂ ਹੋ ਰਿਹਾ।
ਕਨਫਰਮ ਨਹੀਂ ਹੋ ਰਿਹਾ ਜੀ। ਕਿੰਨੇ ਕੁ ਜਾਣੇ ਸੀਗੇ ਜੀ ਲੁੱਟ ਕਰਨ ਵਾਲੇ?
ਇਹ ਵੀ ਕੈਮਰੇ ਖੰਗਾਲ ਰਹੇ ਹਾਂ, ਤਫਤੀਸ਼ ਜਾਰੀ ਹੈ ਜੀ।
ਠੀਕ ਹੈ ਜੀ, thank you.
ਹਾਂਜੀ ਸਰ, ਇੱਕ ਮਿੰਟ ਯਾਰ। ਸਰ, ਕੀ ਅਪਡੇਟ ਹੈ ਜਿਹੜੀ ਲੁੱਟ ਹੋਈ?
ਅੱਜ ਸਵੇਰੇ ਮਹਿੰਦਰਾ ਕਲੋਨੀ ਦੇ ਇੱਕ ਜਿਹੜੇ ਫਰੂਟ ਵੈਂਡਰ ਸੀ, ਆੜ੍ਹਤੀਏ ਸੀ, ਉਹ ਆਪਣੇ ਕੰਮਕਾਰ ਲਈ ਘਰੋਂ ਬਾਹਰ ਗਏ ਸੀ, ਜਾ ਰਹੇ ਸੀ, ਤਾਂ ਉਹਨਾਂ ਨੂੰ ਚਾਰ ਬੰਦਿਆਂ ਨੇ ਉਹਨਾਂ ਨੂੰ ਆਪਣੇ ਉੱਥੋਂ ਰੋਕ ਕੇ ਵਾਪਸ ਘਰੇ ਲਿਜਾ ਕੇ ਉਹਨਾਂ ਦੇ ਘਰੋਂ ਉਹਨਾਂ ਦੇ ਦੱਸਣ ਮੁਤਾਬਕ ਕਾਫੀ ਨਕਦੀ ਅਤੇ ਉਹਨਾਂ ਦਾ ਜਿਹੜਾ ਘਰੇਲੂ ਸੋਨਾ ਸੀਗਾ ਉਹ ਖੋਹਣ ਦੀ ਜਿਹੜੀ ਸਮਾਚਾਰ ਮਿਲਿਆ, ਜਿਹਦਾ ਅਸੀਂ ਕੇਸ ਦਰਜ ਕਰ ਲਿਆ। ਉਹ CCTV footage ਤੋਂ ਜਾਂ ਹੋਰ ਸਾਰੀਆਂ ਜਿਹੜੀਆਂ ਲੀਡਸ ਆ, ਉਹਨਾਂ ਤੋਂ ਅਸੀਂ ਇਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਹੋਪਫੁਲੀ ਅਸੀਂ ਜਲਦੀ ਇਸ ਨੂੰ ਸਿੱਟੇ 'ਤੇ ਪਹੁੰਚ ਕੇ ਟਰੇਸ ਕਰਕੇ ਇਸ ਕ੍ਰਾਈਮ ਨੂੰ, ਜਿਹੜਾ ਜਿਨ੍ਹਾਂ ਨੇ ਕ੍ਰਾਈਮ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਸੀਖਾਂ ਥੱਲੇ ਕਰਾਂਗੇ।
ਸਰ, ਉਹਨਾਂ ਦੇ ਇੱਕ ਲਾਇਸੈਂਸੀ ਰਿਵਾਲਵਰ ਵੀ ਕਿਹਾ ਜਾ ਰਿਹਾ ਵੀ ਉਹ ਵੀ ਨਾਲ ਲੈ ਗਏ, ਇੱਕ ਘਰ ਦੀ ਐਕਟਿਵਾ ਵਾਹਨ ਸੀਗਾ ਉਹਨਾਂ ਦਾ, ਉਹ ਵੀ ਨਾਲ ਲੈ ਗਏ ਨੇ। ਕੀ ਲੱਗਦਾ ਹੈ ਕਿ ਇਸ ਦੇ ਪਿੱਛੇ ਕਿਸ ਦੀ ਸਾਜ਼ਿਸ਼ ਹੋ ਸਕਦੀ ਹੈ?
ਉਹਨਾਂ ਨੇ ਸਾਰਾ ਦੱਸਿਆ, ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਜੋ ਵੀ ਹੋਵੇਗਾ ਇਨਵੈਸਟੀਗੇਸ਼ਨ ਦੇ ਰਿਜ਼ਲਟ 'ਤੇ ਅਸੀਂ we will trace it, ਕੋਈ ਇਸ਼ੂ ਨਹੀਂ ਹੈਗਾ।
ਦਰਵਾਜ਼ਾ ਖੋਲ੍ਹਣ ਤੋਂ ਪਹਿਲਾਂ ਹੀ ਜਿਹੜੇ ਲੁਟੇਰੇ ਉਹ ਘਰ ਦੀ ਬਾਉਂਡਰੀ ਵੱਲ ਲੰਘ ਚੁੱਕੇ ਸੀ ਔਰ ਵੇਟ ਕਰ ਰਹੇ ਸੀ ਕਿ ਕਦੋਂ ਘਰ ਦਾ ਅੰਦਰਲਾ ਦਰਵਾਜ਼ਾ ਖੁੱਲ੍ਹੇ। ਲੱਗਦਾ ਕਿ ਕੋਈ ਬੰਦਾ ਭੇਤੀ ਹੋ ਸਕਦਾ।
ਦੇਖ ਰਹੇ ਹਾਂ, ਕੁਝ ਵੀ ਹੋ ਸਕਦਾ ਸੀ। ਸਾਰੇ ਐਂਗਲਸ ਨੂੰ ਓਪਨ ਮਾਈਂਡ ਨਾਲ ਅਸੀਂ ਕੰਸੀਡਰ ਕਰਕੇ ਇਨਵੈਸਟੀਗੇਟ ਕਰ ਰਹੇ ਹਾਂ। ਜੋ ਵੀ ਹੋਵੇਗਾ ਇਹਨੂੰ ਅਸੀਂ ਤੁਹਾਨੂੰ ਇਹਦੇ ਇਨਪੁਟ ਦੇ
Thank you, thank you, thank you.
Thank you very much sir.